ਪੰਜਾਬ ਯੂਨੀਵਰਸਿਟੀ ਪੰਜਾਬ ਦੀ ਲੈਗੇਸੀ ਹੈ, ਪੰਜਾਬ ਦਾ ਵਿਰਸਾ ਹੈ।
ਆ ਡਰਾਮੇ ਕਰੀ ਜਾਂਦਾ ਖੜਾ ਉੱਥੇ ਭਗਵੰਤ ਤਰਨ ਤਾਰਨ, ਸਾਡੀ ਯੂਨੀਵਰਸਿਟੀ ਖੋਹ ਕੇ ਲੈ ਗਏ ਜੀ। ਰੋਜ਼ ਤਾਂ ਤੂੰ ਅਮਿਤ ਸ਼ਾਹ ਨਾਲ ਗੱਲਾਂ ਕਰਦਾ ਫੋਨ ਤੇ, ਟੈਲੀਫੋਨ ਤੇ ਗੱਲ ਹੁੰਦੀ ਹੈ ਤੇਰੀ।
ਬਹੁਤ ਵਾਰੀ ਇਹਦੇ ਤੇ ਮੀਟਿੰਗਾਂ ਜਿੰਨੀਆਂ ਵੀ ਹੋਈਆਂ, ਮੈਂ ਉਹਨਾਂ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਹੱਕ ਦੇ ਵਿੱਚ ਮੈਂ ਆਵਾਜ਼ ਵੀ ਉਠਾਈ ਹੈ, ਮੈਂ ਨਾਲ ਉਹਨਾਂ ਨੂੰ ਠੋਕ ਕੇ ਜਵਾਬ ਦਿੱਤਾ।
ਜਿੰਨੇ ਵੀ ਇੱਥੇ ਮੁੱਖ ਮੰਤਰੀ ਰਹੇ ਆ ਪਿਛਲੇ 20 ਸਾਲ ਤੋਂ, ਇੱਕ ਵੀ ਮੁੱਖ ਮੰਤਰੀ ਕਿਸੇ ਵੀ ਸੈਨੇਟ ਦੇ ਮੀਟਿੰਗ 'ਚ ਹੀ ਨਹੀਂ ਗਿਆ।
ਪੰਜਾਬ ਯੂਨੀਵਰਸਿਟੀ ਪੰਜਾਬ ਦੀ ਲੈਗੇਸੀ ਹੈ, ਪੰਜਾਬ ਦਾ ਵਿਰਸਾ ਹੈ। ਬਹੁਤ ਵਾਰੀ ਇਹਦੇ ਤੇ ਮੀਟਿੰਗਾਂ ਜਿੰਨੀਆਂ ਵੀ ਹੋਈਆਂ, ਮੈਂ ਉਹਨਾਂ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਹੱਕ ਦੇ ਵਿੱਚ ਮੈਂ ਆਵਾਜ਼ ਵੀ ਉਠਾਈ ਹੈ, ਮੈਂ ਨਾਲ ਉਹਨਾਂ ਨੂੰ ਠੋਕ ਕੇ ਜਵਾਬ ਦਿੱਤਾ ਕਿ ਪੰਜਾਬ ਯੂਨੀਵਰਸਿਟੀ ਸਾਡੀ ਲੈਗੇਸੀ ਹੈ, ਵਿਰਸਾ ਹੈ। ਇਹ ਪੰਜਾਬ ਯੂਨੀਵਰਸਿਟੀ ਲਾਹੌਰ ਤੋਂ ਚੱਲੀ ਸੀ, ਥੋੜਾ ਚਿਰ ਹੁਸ਼ਿਆਰਪੁਰ ਚ ਰਹੀ, ਫਿਰ ਉਹ ਚੰਡੀਗੜ੍ਹ ਆ ਗਈ। ਤੇ ਉਹ ਸਾਡੇ ਕਾਲਜ ਜਿਹੜੇ ਨੇ ਉਹਦੇ ਨਾਲ 170 ਤੋਂ ਵੱਧ ਕਾਲਜ ਐਫੀਲੀਏਟਡ ਨੇ ਔਰ ਸਾਰੀਆਂ ਸਟੇਟਾਂ ਦੇ ਬੱਚੇ ਉੱਥੇ ਪੜ੍ਹਦੇ। ਕਿਉਂ ਇਹ ਇੱਕ ਯੂਨੀਵਰਸਿਟੀ ਦੀ ਸੈਨੇਟ ਤੇ ਸਿੰਡੀਕੇਟ ਨਾਲ ਪੰਗੇ ਲੈ ਰਹੇ ਆ? ਕਿਉਂ? ਇਸ ਤੋਂ ਪਹਿਲਾਂ ਇਹਨਾਂ ਨੇ ਇੱਕ ਇਨਡਾਇਰੈਕਟ ਕੋਸ਼ਿਸ਼ ਕੀਤੀ ਸੀ। ਮੈਂ ਵੀ ਉਸ ਮੀਟਿੰਗ ਦੇ ਵਿੱਚ ਗਿਆ ਸੀਗਾ ਤੇ ਦੋਨੋਂ ਗਵਰਨਰ ਆਏ ਸੀ ਪੰਜਾਬ ਤੇ ਹਰਿਆਣਾ ਦੇ। ਉਦੋਂ ਕਹਿੰਦੇ ਸੀਗੇ ਕਿ ਸਾਡੇ ਯਮੁਨਾ ਨਗਰ ਦੇ, ਅੰਬਾਲਾ ਦੇ, ਕੁਰੂਕਸ਼ੇਤਰ ਦੇ ਸਾਡੇ ਕੁਝ ਕਾਲਜ ਜਿਹੜੇ ਨੇ ਉਹ ਐਫੀਲੀਏਟਡ ਕਰ ਦਿਓ ਇਸ ਯੂਨੀਵਰਸਿਟੀ ਨਾਲ। ਮੈਂ ਕਿਹਾ ਜੀ ਇਹ ਇਸ ਯੂਨੀਵਰਸਿਟੀ ਚੋਂ ਆਪਣੇ ਕਾਲਜ ਕੱਢੇ ਕੀ ਨਹੀਂ ਸੀ, ਇਹਨਾਂ ਨੇ ਆਪ ਕੱਢੇ ਸੀ, ਲਿਖ ਕੇ ਦਿੱਤਾ ਸੀ ਕਿ ਅਸੀਂ ਇਸ ਯੂਨੀਵਰਸਿਟੀ ਚੋਂ ਆਪਣੇ ਕਾਲਜ ਕੱਢਣ ਲੱਗੇ ਹਾਂ, ਅਸੀਂ ਕੁਰੂਕਸ਼ੇਤਰ ਯੂਨੀਵਰਸਿਟੀ ਬਣਾਉਣ ਲੱਗੇ। ਕੁਰੂਕਸ਼ੇਤਰ ਯੂਨੀਵਰਸਿਟੀ ਬਣਾ ਲਈ। ਹੁਣ ਕਹਿੰਦੇ ਹੁਣ ਸਾਨੂੰ ਪਾਓ, ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ, ਇੱਦਾਂ ਥੋੜ੍ਹੀ ਚੱਲੂਗਾ। ਉਹ ਕੀ ਆ, ਉਹਦਾ ਕੀ ਸੀ, ਕਿਉਂਕਿ ਇਹਨਾਂ ਦੇ ਗ੍ਰੈਜੂਏਟਸ ਹੈ ਨਹੀਂ ਹੁਣ ਸੈਨੇਟ ਦੇ ਵਿੱਚ ਤੇ ਸਿੰਡੀਕੇਟ 'ਚ। ਤੇ ਉਹ ਕੀ ਕਰਨੇ ਹੁਣ ਕਹਿੰਦੇ ਨੇ ਵੀ ਜੇ ਸਾਡੇ ਕਾਲਜ ਆ ਜਾਣਗੇ ਤਾਂ ਅਸੀਂ ਸੈਨੇਟ ਦੇ ਵਿੱਚ ਐਂਟਰੀ ਹੋ ਜੂ ਸਾਡੀ, ਅਸੀਂ ਫੈਸਲੇ ਕਰਿਆ ਕਰਾਂਗੇ। ਅਸੀਂ ਉਹਦਾ ਜਵਾਬ ਦਿੱਤਾ। ਤਾਂ ਹੁਣ ਇਹ ਨੋਟੀਫਿਕੇਸ਼ਨ ਰਾਹੀਂ ਆਉਣ ਲੱਗ ਗਏ। ਫਿਰ ਨੋਟੀਫਿਕੇਸ਼ਨ ਵੀ ਲਫ਼ਜ਼ਾਂ ਦੇ ਵਿੱਚ ਘੇਰ ਲਿਆ ਕਿ ਨਹੀਂ, 28 ਤਰੀਕ ਵਾਲਾ ਜਿਹੜਾ ਨੋਟੀਫਿਕੇਸ਼ਨ ਉਹਦੇ ਸੰਬੰਧੀ ਕੋਈ ਹੋਰ ਫੈਸਲਾ ਕਿਸੇ ਹੋਰ ਤਰੀਕ ਨੂੰ ਲਿਆ ਜਾਊਗਾ। ਮਤਲਬ ਐਂ ਸਮਝਦੇ ਆ ਸਾਡੀਆਂ ਜਿਹੜੀਆਂ ਪ੍ਰਾਪਰਟੀਆਂ ਨੇ ਜਾਂ ਜਿਹੜੀਆਂ ਸਾਡੇ ਜਿਹੜੇ ਸਰੋਤ ਨੇ, ਸੋਰਸ ਪੰਜਾਬ ਦੇ, ਕਦੇ ਬਿਜਲੀ ਬੋਰਡ ਦੇ ਪਿੱਛੇ ਪੈ ਜਾਂਦੇ ਆ, ਕਦੇ ਭਾਖੜਾ ਡੈਮ ਦੇ ਪਿੱਛੇ ਪੈ ਜਾਂਦੇ ਆ, ਕਦੇ ਯੂਨੀਵਰਸਿਟੀਆਂ ਦੇ ਪਿੱਛੇ ਪੈ ਜਾਂਦੇ ਆ। ਪੰਜਾਬ ਨਾਲ ਸੰਬੰਧਿਤ ਤਾਂ ਕੋਈ ਚੀਜ਼ ਇਹਨਾਂ ਨੂੰ ਮਿਲਣੀ। ਕਦੇ ਕਹਿੰਦੇ ਝਾਕੀ ਨਹੀਂ ਅਸੀਂ ਦਿਖਾਉਣੀ 26 ਜਨਵਰੀ ਤੇ ਜਾਂ 15 ਅਗਸਤ ਤੇ, ਅਸੀਂ ਪੰਜਾਬ ਦੀ ਝਾਕੀ ਕੱਢਤੀ ਬਾਹਰੋਂ। ਮਤਲਬ ਕਿਉਂ ਇੰਨੀ ਦੁਸ਼ਮਣੀ ਕੱਢ ਰਹੇ ਨੇ? ਤਾਂ ਫਿਰ ਲੋਕ ਦੱਸ ਦੇਣਗੇ ਪਰਸੋਂ ਨੂੰ ਤਰਨ ਤਾਰਨ ਦੇ ਵਿੱਚ।
ਤੁਹਾਡੇ ਸਿਰਾਂ ਦਾ, ਪੰਜਾਬ ਦੇ ਸਿਰ ਦਾ ਤਾਜ ਲੁੱਟ ਕੇ ਲਿਜਾ ਰਹੇ ਆ ਦਿੱਲੀ ਵਾਲੇ ਲੁਟੇਰੇ। ਇੱਥੇ ਨਹੀਂ ਗੱਲ ਖੜਨੀ। ਜੇ ਤੁਹਾਨੂੰ ਲੱਗਦਾ ਨਾ ਵੀ ਕੱਲੀ ਗੱਲ ਇੱਥੇ ਖੜ ਜਾਣੀ ਹੈ ਜਾ ਕੇ, ਕੱਲੀ ਯੂਨੀਵਰਸਿਟੀ ਤੇ ਖੜਨੀ ਹੈ, ਕੱਲੀ ਯੂਨੀਵਰਸਿਟੀ ਤੇ ਨਹੀਂ ਗੱਲ ਖੜਨੀ। ਇਦੋਂ ਬਾਅਦ ਇਹਨਾਂ ਨੇ ਚੰਡੀਗੜ੍ਹ ਨੂੰ ਸਟੇਟ ਦਾ ਦਰਜਾ ਦੇ ਕੇ ਪੰਜਾਬ ਨਾਲੋਂ ਜੀਰਕਪੁਰ, ਮੋਹਾਲੀ ਦਾ ਰੋਪੜ ਵਾਲਾ ਹਿੱਸਾ ਕੱਟ ਕੇ ਨਾਲ ਲਾ ਕੇ ਇੱਕ ਵੱਖਰੀ ਸਟੇਟ ਬਣਾਉਣ ਦਾ ਵੀ ਅਗਲੀ ਤਿਆਰੀ ਇਹ ਕਰ ਚੁੱਕੇ ਆ।
ਤੇ ਲਾਹਨਤ ਪਾਉਣਾ ਮੈਂ ਇਹਨਾਂ ਲੋਕਾਂ ਨੂੰ ਜਿਹੜੇ ਉਹ ਡਰਾਮੇ ਕਰਦੇ ਆ ਜਾ ਕੇ ਯੂਨੀਵਰਸਿਟੀ ਦੇ ਵਿੱਚ। ਹੁਣ ਆਹ ਬਾਦਲਾਂ ਨੂੰ ਪੁੱਛਣਾ ਚਾਹੁੰਦਾ ਮੈਂ, ਕਾਂਗਰਸੀਆਂ ਨੂੰ ਪੁੱਛਣਾ ਚਾਹੁੰਦਾ, ਬੌਕਰਾਂ ਨੂੰ ਪੁੱਛਣਾ ਚਾਹੁੰਦਾ, ਪੰਜਾਬੀਓ ਧਿਆਨ ਮਾਰਿਓ, ਇਹਨਾਂ ਦੀ ਜੁਰਤ ਪਤਾ ਕਿਵੇਂ ਪਈ ਹੈ, ਯੂਨੀਵਰਸਿਟੀ ਕਿਵੇਂ ਖੋਹੀ ਗਈ ਆ? ਇਹਨਾਂ ਦੀ ਜੁਰਤ ਤਾਂ ਪਈ ਆ ਪਿਛਲੇ 20 ਸਾਲ ਤੋਂ, ਪਿਛਲੇ 20 ਸਾਲ ਤੋਂ ਜਿੰਨੇ ਵੀ ਮੁੱਖ ਮੰਤਰੀ ਰਹੇ ਆ, ਪ੍ਰਕਾਸ਼ ਬਾਦਲ ਤੋਂ ਲੈ ਕੇ ਕੈਪਟਨ ਅਮਰਿੰਦਰ ਤੋਂ ਲੈ ਕੇ ਤੇ ਆ ਭਗਵੰਤ ਤੋਂ ਲੈ ਕੇ ਜਿੰਨੇ ਵੀ ਇੱਥੇ ਮੁੱਖ ਮੰਤਰੀ ਰਹੇ ਆ ਪਿਛਲੇ 20 ਸਾਲ ਤੋਂ, ਇੱਕ ਵੀ ਮੁੱਖ ਮੰਤਰੀ ਕਿਸੇ ਵੀ ਸੈਨੇਟ ਦੇ ਮੀਟਿੰਗ 'ਚ ਹੀ ਨਹੀਂ ਗਿਆ। ਕੋਈ ਪੰਜਾਬ ਦਾ ਸਿੱਖਿਆ ਮੰਤਰੀ ਨਹੀਂ ਗਿਆ ਕਿਸੇ ਵੀ ਮੀਟਿੰਗ ਦੇ ਵਿੱਚ। ਚਾਰ ਮੈਂਬਰ ਹੁੰਦੇ ਆ ਸਰਕਾਰ ਵੱਲੋਂ, ਮੁੱਖ ਮੰਤਰੀ, ਸਿੱਖਿਆ ਮੰਤਰੀ ਤੇ ਦੋ ਮੌਜੂਦਾ ਐਮਐਲਏ। ਆ ਬੌਕਰਾਂ ਦਾ ਹਾਲ ਦੇਖ ਲਓ, ਆ ਡਰਾਮੇ ਕਰੀ ਜਾਂਦਾ ਖੜਾ ਉੱਥੇ ਭਗਵੰਤ ਤਰਨ ਤਾਰਨ, ਸਾਡੀ ਯੂਨੀਵਰਸਿਟੀ ਖੋਹ ਕੇ ਲੈ ਗਏ ਜੀ। ਰੋਜ਼ ਤਾਂ ਤੂੰ ਅਮਿਤ ਸ਼ਾਹ ਨਾਲ ਗੱਲਾਂ ਕਰਦਾ ਫੋਨ ਤੇ, ਟੈਲੀਫੋਨ ਤੇ ਗੱਲ ਹੁੰਦੀ ਹੈ ਤੇਰੀ, ਤੇਰੀ ਮਿਲੀ ਭੁਗਤ ਹੈ, ਤੇਰੀ ਅੰਦਰੋਂ ਸਹਿਮਤੀ ਹੈ, ਉੱਤੋਂ ਕੱਲੀ ਬਿਆਨਬਾਜ਼ੀ ਹੈ। ਅਸੀਂ ਸੁਪਰੀਮ ਕੋਰਟ ਜਾਵਾਂਗੇ ਜੀ, ਅਸੀਂ ਹਾਈ ਕੋਰਟ ਜਾਵਾਂਗੇ ਜੀ। ਕੀ ਕਰ ਲੇਗਾ ਸੁਪਰੀਮ ਕੋਰਟ ਜਾ ਕੇ? ਅੱਗੇ ਪਾਣੀਆਂ ਦਾ ਹੱਕ ਕੀ ਕਰ ਲਿਆ ਤੂੰ? ਔਰ ਜਾਲਾ ਲਾ ਕੇ ਜਿੰਦਾ ਜਿਹਾ ਡਰਾਮਾ ਜਿਹਾ ਕਰਕੇ ਬੀਬੀਐਮਬੀ ਦੇ ਉੱਤੇ ਹੁਣ ਅਗਲਿਆਂ ਨੇ ਲਿਆ ਕੇ ਗੱਡਤਾ ਬੰਝ ਉੱਥੇ ਸੀਆਈਐਸਐਫ ਦੇ ਹਵਾਲੇ ਕਰਤਾ ਬੀਬੀਐਮਬੀ। ਲਾ ਧਰਨਾ, ਲਾ ਮੋਰਚਾ, ਲਾ ਜਿੰਦਾ ਹੁਣ ਜਾ ਕੇ ਸੱਦ ਲੋਕਾਂ ਨੂੰ, ਮਾਰ ਹਾਕ। ਪੰਜਾਬ ਦੇ ਲੋਕੋ, ਇਹਨਾਂ ਦਲਾਲ ਲੋਕਾਂ ਨੇ, ਦਿੱਲੀ ਦੇ ਦੱਲੇ ਲੋਕਾਂ ਨੇ ਉਹ ਪੰਜਾਬ ਮਾਰਤਾ, ਤਬਾਹ ਕਰਤਾ।